ਕਰ ਲੈ ਬੈਗ ਬੈਗ।
ਤੰਦਰੁਸਤੀਆਂ ਬਖਸ਼ੇ ਬਾਬਾ ਜੀ, ਬਾਬਾ ਜੀ।
ਹਾਂ, ਖਾਂਦਾ ਨਹੀਂ ਹੁਣ।
ਮਿਰਚ ਹੈ ਮਾਨਸ ਭਲੇ ਮਾਨਸੀ ਵਾਲੀ ਸ਼ਕਲ ਦਿਖਾਇਓ।
ਮੈਂ ਹੀ ਭਲਾ ਮਾਸ ਜਿਹੜਾ ਕੱਟਣ ਦਿਆਂ ਤੇਰੇ ਦਾ, ਤੂੰ ਤੇ ਬੜਾ ਸਿਰ ਖਾਂਦਾ।
ਆਹ ਕੱਟ।
ਚਾਚੂ ਹੋਈ ਜਾਂਦਾ ਤਿਆਰ?
ਹੋਈ ਜਾਂਦੇ ਯਾਰ। ਹੋਰ ਗੱਡੀ ਤੋਂ ਧੋਤੀ ਤੂੰ ਹੀ ਕਰ ਲੈਣਾ।
ਗੱਡੀ ਧੋ ਲਈ ਫਿਰ? ਮੈਂ ਇਕੱਲੇ ਨੇ ਧੋਣੀ ਸੀ।
ਹੂੰ। ਹੋਰ ਫਿਰ ਕਿੱਥੇ ਚੱਲੇ ਅੱਜ?
ਵਧੀਆ। ਚੰਡੀਗੜ੍ਹ।
ਉੱਥੇ ਕਰਨਾ?
ਏ ਚਲਾਂਗੇ।
ਉੱਥੇ ਕਰਨ ਜਾਣਾ ਚੰਡੀਗੜ੍ਹ? ਹੈਂ?
ਘੁੰਮਣਾ ਫਿਰਨ ਜਾਣਾ ਤੇ ਸ਼ਿਮਲੇ ਜਾਣਾ, ਸ਼ਿਮਲੇ।
ਸ਼ਿਮਲੇ?
ਹਾਂ।
ਇਹ ਤਾਂ ਭਲਾ ਦੇ।
ਖਲਾ ਟੈਚੀ ਵਿਖਾਉਂਦੇ ਆ, ਭਰਿਆ ਜਿਹਾ ਹੀ ਆ।
ਕਿਹੜਾ ਤੇ?
ਆਵੇ ਟੈਚੀ, ਟੈਚੀ ਪੂਰਾ ਭਰਿਆ ਹੋਇਆ ਏ।
ਹੋਰ?
ਵਧੀਆ।
ਉਦਣ ਵਾਲੀ ਦਵਾਈ ਖਾ ਲਈ ਸਾਰੀ?
ਕਿਹੜੀ?
ਜਿਹੜੀ ਉਦਣ ਲਿਆਂਦੀ ਸੀ?
ਤੇ ਹੋਰ
ਹਾਂ।
ਕੱਲ ਹੋਰ ਲਿਆਂਦੀ ਆ।
ਕਿਹੜੀ?
ਉਲਟੀਆਂ ਦੀ
ਆ ਤੇ ਉਹ ਲੈ ਲਈ ਨਾਲ?
ਪਾ ਲਈ।
ਆਹੋ।
ਮੈਡਮ ਤਿਆਰ ਹੋ ਗਏ?
ਕੱਦੀ ਹੈ ਮੈਂ ਅੱਜ ਪਹਿਲਾਂ ਹੋ ਗਈ।
ਮੈਡਮ ਜੀ ਤਿਆਰ ਹੋ ਗਏ ਮੈਡਮ ਜੀ।
ਮੈਂ ਸਭ ਤੋਂ ਪਹਿਲਾਂ ਹੋਈ ਹਾਂ।
ਹਾਂ, ਲੱਗ ਗਿਆ ਨਾ ਪਤਾ।
ਮੈਡਮ ਜੀ, ਰੋਟੀ ਖਾ ਲਈ ਜੋ?
ਨਾ,
ਖਾਓ ਫਿਰ ਮੈਡਮ ਜੀ ਰੋਟੀ।
ਖਾ ਖਾ ਰੋਟੀ।
ਭੁੱਖ ਨਹੀਂ ਹੈਗੀ ਮੈਨੂੰ।
ਭੁੱਖ ਲੱਗ ਜਾਣੀ ਨਾ ਜਾਂ ਰਾਹ 'ਚ ਮੁੜ ਕੇ ਆਖਣਾ।
ਕੋਈ ਨਹੀਂ, ਫਿਰ ਮੈਡਮ ਜੀ ਨੇ ਆਖਣਾ ਪੀਜ਼ਾ ਖਵਾਓ ਸਾਨੂੰ।
ਰੋਟੀਆਂ ਪਰੌਂਠੀਆਂ ਲਾ ਕੇ ਬੰਨ ਲਾ ਨਾਲ।
ਨਾ ਜਮਾ ਵੀ ਨਹੀਂ।
ਚਾਹ ਲੈ ਕੇ ਚਾਚੂ, ਚਾਹ ਲੈ ਕੇ ਜਾਣੀ ਨਾਲ?
ਹਣਾ ਵੀ ਗੁਰੂ ਚਾਹ ਕਰਨੀ ਨਾਲ।
ਜਦੋਂ ਪਿਛਲੀ ਵਾਰ ਖੜੀ ਸੀ।
ਹੂੰ। ਹੋਰ?
ਵਧੀਆ।
ਗੱਲਾਂ ਬਾਤਾਂ ਸੁਣਾ ਕੋਈ।
ਗੱਲਾਂ ਬਾਤਾਂ ਕੁਛ ਨਹੀਂ।
ਕਿੰਨੀ ਖੁਸ਼ੀ ਫਿਰ ਅੱਜ ਜਾਣਾ ਤੂੰ ਵਾਂਢੇ?
ਕੀ?
ਕਿੰਨੀ ਖੁਸ਼ੀ ਅੱਜ ਫਿਰ ਵਾਂਢੇ ਆਣਾ ਤੂੰ?
ਬੜੀ।
ਚੱਲ ਬੰਦ ਕਰ। ਬੋਰਿੰਗ ਜਿਹਾ ਬਣਾਈ ਜਾਂਦਾ।
ਕਰ ਲੈ ਬੈਗ ਬੈਗ।
ਤੇ ਹੋਰ।
ਆਵੇ ਬਈ ਚਾਬੀ ਕਿੱਥੇ ਹੈ ਚਾਬੀ? ਓਹੋ, ਰੱਖ ਲੂੰਗਾ।
ਹੋਰ ਤਾਂ ਚਲਾ ਗਾੜੀ।
ਧਿਆਨ ਨਾਲ ਰੱਖੀ।
ਆ ਫੜੋ।
ਮੇਰੇ ਹੱਥ 'ਚ ਚਾਹ ਦਾ ਗਲਾਸ ਹੈ।
ਚਾਹ ਏ ਮੇਰੇ ਹੱਥ 'ਚ ਚਾਹ ਏ।
ਧਿਆਨ ਨਾਲ ਰੱਖੀ, ਧਿਆਨ ਨਾਲ।
ਨਾਲੇ ਕਿੱਲੀ ਜਾਂਦਾ ਏ। ਰੱਖ ਰੱਖ ਰੱਖ, ਹੈਲਪ ਮੈਂ ਵੀ ਨਹੀਂ ਕਰਾਂਦੀ। ਧਿਆਨ ਨਾਲ, ਧਿਆਨ ਨਾਲ।
ਫਸ ਗਿਆ ਜੋ ਤੁਹਾਡਾ ਚਾਚੀ, ਮਾਸੜ ਤੁਹਾਡਾ ਫਸ ਗਿਆ ਮਾਸੜ।
ਚੱਲ ਕਰ ਦੇ ਬੰਦ, ਕਰ ਦੇ ਡਿੱਗੀ ਬੰਦ।
ਡਿੱਗੀ ਨਹੀਂ ਬੰਦ ਕਰਨੀ ਉਹਨੇ।
ਮੈਂ ਕਰਦੇ ਕਰਦੇ।
ਕੀ ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਹੋਰ ਸੁਣਾਓ, ਸਭ ਠੀਕ ਠਾਕ ਜੀ? ਅੱਜ ਚੱਲੇ ਆਪਾਂ ਸਹੁਰਿਆਂ ਨੂੰ, ਕਰਾਲੀ, ਚੰਡੀਗੜ੍ਹ। ਮੈਡਮ ਜੀ, ਤੁਸੀਂ ਬੜੇ ਖੁਸ਼ ਜੇ, ਕੀ ਚੱਕਰ ਸਹੁਰੇ ਜਾਣ ਨੂੰ, ਪੇਕੇ ਜਾਣ ਨੂੰ ਆਪਣੇ?
ਵਧੀਆ, ਖੁਸ਼ ਹੈ।
ਨਾਲ ਸਾਡੇ ਚੱਲਿਆ ਜਗਰੂਪ ਸਿੰਘ। ਹਾਂ ਜਗਰੂਪ, ਫਿਰ ਕਿੱਦਾਂ, ਕੀ ਹਾਲ ਆ?
ਵਧੀਆ।
ਖੁਸ਼ ਆ?
ਹਾਂ।
ਚਲੋ ਜੀ, ਚੱਲੀਏ ਆਪਾਂ ਵੀ ਫਿਰ, ਤੁਰੇ ਆ ਬਾਬੇ ਦਾ ਲੈ ਕੇ ਨਾਲ। ਚੱਲੀਏ ਹੌਲੀ ਹੌਲੀ, ਪਵਾਈਏ ਇੱਕ ਵਾਰੀ ਪੰਪ ਤੋਂ ਤੇਲ, ਫੇਰ ਚੱਲਦੇ ਆਪਾਂ। ਰੂਟੋ ਰੂਟ ਪਾਉਂਦੇ ਆ,
ਸਿੱਧਾ ਹੀ ਰੂਟ ਹੈ, ਕੋਈ ਵਾਲ ਬਲਿੰਗ ਨਹੀਂ।
ਸਿੱਧਾ ਹੀ ਰੂਟ ਹੈ। ਵਾਲ ਵਲਿੰਗ ਨੇ ਇਧਰੋਂ ਪਵਾ ਕੇ ਲਿਆਉਂਦੇ ਇੱਕ ਵਾਰੀ ਤੇਲ। ਇਹ ਤੇਲ ਵਧੀਆ ਪੰਪ ਦਾ।
ਅੰਮ੍ਰਿਤਸਰ ਨੂੰ ਜਾਣਾ ਆਪਾਂ ਨੇ, ਅੰਮ੍ਰਿਤਸਰ ਨੂੰ ਜਾਣਾ ਹੈ।
ਹਾਂ, ਐ ਟੈਂਕੀ ਹੋ ਗਈ ਫੁੱਲ, ਪਿਆ ਤੇਲ ਚੌਂਤੀ ਲੀਟਰ, ਪੂਰਾ ਚੌਂਤੀ ਲੀਟਰ ਤੇਲ ਪਿਆ।
ਆ ਕੀ ਹੋ
ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ ਦਾ ਤੇਲ ਪਿਆ, ਚੌਂਤੀ ਲੀਟਰ।
ਚਾਚੀ, ਆ ਕੀ ਹੋ ਗਿਆ?
ਹੂੰ
ਟੈਂਕੀ ਹੋ ਗਈ ਫੁੱਲ, ਵੇਖਦੇ ਹੁਣ ਕਿੰਨੇ ਕਿਲੋਮੀਟਰ ਚੱਲਦੀ ਗੱਡੀ ਤਿੰਨ ਹਜ਼ਾਰ ਨਾਲ।
ਆ ਗਿਆ।
ਵਾਹ ਮਾਲਕਾ, ਭਲਾ ਕਰੀ ਸੱਚੇ ਪਾਤਸ਼ਾਹ, ਮੇਰਾ ਕਰੀ। ਚੱਲੀਏ ਹੁਣ ਲੰਮੇ ਰੂਟਾਂ ਨੂੰ।
ਲੰਬੇ ਰੂਟ ਕੀ ਕੈਰੀ ਕੀਤੀ ਸਵਾਰੀ।
ਪਹੁੰਚ ਗਏ ਆਪਾਂ ਚੱਬੇ ਪਿੰਡ ਨਾਨਕਿਆਂ ਦੇ। ਨਾਨਕੇ ਚਲੇ ਜਾਣਾ ਸੀ ਪਰ ਕੱਲ ਗਏ ਨਾਨਕੇ ਹੋ ਗਏ, ਤਾਂ ਕਰਕੇ ਅੱਜ ਸਿੱਧੇ ਚਲੇ ਜਾਣਾ। ਮੁੜ ਕੇ ਨਾਨਕੇ ਆਖਣੇ ਰੋਜ਼ ਤੁਰ ਪੈਂਦੇ ਮੂੰਹ ਚੁੱਕ ਕੇ ਆ ਕੇ। ਉਹ ਨਾਨਕਿਆਂ ਦਾ ਘਰ ਸਾਹਮਣੇ। ਚੱਲੀਏ ਅੱਜ ਚੰਡੀਗੜ੍ਹ ਨੂੰ ਹੀ ਸਿੱਧਾ ਹੀ। ਜਗਰੂਪ,
ਕੀ ਆ?
ਅੱਖ ਚਲਾਈ ਫਿਰਦਾ ਅੱਜ।
ਕਿਵੇਂ?
ਗਿਰਿਆ ਬੜੀ ਜ਼ੋਰ ਦੀ ਏ।
ਐ
ਚਾਚੀ ਦੇ ਸਾਹਮਣੇ ਹੱਸੇ, ਪਤਾ ਨਾ ਚਾਚੀ ਦੇ ਸਾਹਮਣੇ ਰੋਇਆ ਬੇਇੱਜ਼ਤੀ ਹੋ ਜਾਣੀ।
ਐ ਫਿਰ
ਅਹ ਅੱਖਾਂ ਦੇਖੋ ਉਹਦੀ ਫਿਰ।
ਕੀ ਆਖਰ ਮੈਨੂੰ ਤੇ
ਰਗੜ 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 ਅੱਖ ਦੇ ਨੀਚੇ।
ਉਹ ਕੁੱਖ ਨਹੀਂ ਹੋਇਆ, ਇੰਨੇ ਨਾਰਮਲ ਆ ਤੇ ਇੰਨੀਆਂ ਕਿਤੇ ਰਗੜਾ ਰਗੜਾ ਨਾਰਮਲ ਜੱਟਾਂ ਨੂੰ ਕੁੱਖ ਨਹੀਂ ਹੁੰਦਾ, ਇੰਨੀ
ਮੋਢੇ ਪਰ ਵੀ ਖਾਦੀ ਵੀ ਹੈ ਨਾ, ਗਿਰਿਆ ਬੜੀ ਜ਼ੋਰ ਦੀ ਹੈ।
ਤੁਸੀਂ ਇਹ ਨਾ ਸੋਚੋ ਮੇਰਾ ਸਾਈਕਲ ਤਾਂ ਉੱਡ ਗਿਆ, ਮੇਰਾ ਇੱਥੋਂ ਸਾਰਾ ਨੱਕ ਛਿੱਲਿਆ ਸੀ।
ਰਗੜਦੀ ਨੀ ਕੋਈ ਗੱਲ ਹੁੰਦੀ। ਚਲੋ ਜੀ, ਚੱਲਦੇ ਆਂ ਆਪਾਂ ਚੰਡੀਗੜ੍ਹ ਨੂੰ।
ਬਾਬਾ ਨਾਨਕ ਸਿੰਘ ਜੀ ਦੀ ਸਮਾਧ।
ਹਾਂਜੀ, ਚੱਬੇ ਆ ਗਏ ਆਪਾਂ। ਵਾਹਿਗੁਰੂ ਮਹਾਰਾਜ ਭਲਾ ਕਰੇ ਸੱਚੇ ਪਾਤਸ਼ਾਹ, ਤੰਦਰੁਸਤੀ ਬਖਸ਼ੇ ਮਾਲਕਾ।
ਇਹਨਾਂ ਦੇ ਦਰਸ਼ਨ ਰਸਤੇ 'ਚ ਹੋ ਜਾਂਦੇ ਆ।
ਵਧੀਆ ਹੁੰਦੇ ਦਰਸ਼ਨ ਕਰਨੇ ਇਹਨਾਂ ਦੇ।
ਮਹਾਰਾਜ ਭਲਾ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਬਾਬਾ ਜੀ, ਬਾਬਾ ਜੀ, ਵਾਹਿਗੁਰੂ, ਮਹਾਰਾਜ ਕਿਰਪਾ ਕਰੇ, ਬਾਬਾ ਨਾਨਕ ਚੜ੍ਹਦੀ ਕਲਾ, ਖੁਸ਼ੀਆਂ ਬਖਸ਼ੇ, ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ।
ਕਰੋ ਦਰਸ਼ਨ।
ਹੋਰ ਠੀਕ ਠਾਕ ਏ?
ਵਧੀਆ ਵਧੀਆ।
ਚੱਲੀਏ ਫਿਰ ਆਪਾਂ।
ਹਮ ਕੱਲ ਇੱਥੋਂ ਹੀ ਗਿਆ ਮੈਨੂੰ ਲੱਗਦਾ ਨਗਰ ਕੀਰਤਨ ਹਨਾ?
ਕੱਲ ਕਿੱਥੇ ਗਿਆ?
ਹਮ ਕੱਲ ਜਿਹੜਾ ਆਪਾਂ ਨੂੰ ਚੱਬੇ ਮਿਲਿਆ ਤਾਂ ਉੱਥੇ ਰਸਤੇ 'ਚ ਨਾਨਕੇ।
ਉਹ ਆਹੋ, ਇੱਥੇ ਹੀ ਆਉਂਦੇ ਨੇ, ਜਾਂ ਇੱਥੇ ਆਉਣਗੇ ਜਾਂ ਟਾਹਲਾ ਸਾਹਿਬ ਗੁਰਦੁਆਰੇ ਆਉਂਦੇ ਨੇ। ਮੇਲੇ ਕਰਕੇ ਨਾ ਇੱਥੇ ਹੀ ਆਉਂਦੇ ਨੇ।
ਹਮ ਟਾਹਲਾ ਸਾਹਿਬ ਗੁਰਦੁਆਰਾ ਵੀ ਇੱਥੇ ਨੇੜੇ ਹੀ ਹੈ ਨਾ?
ਆਹੋ, ਆਵੇ ਨੇੜੇ ਸਾਹਮਣੇ। ਵਾਹ,
ਸੁਣਿਆ ਜ਼ਰੂਰ ਤਾਂ ਮੈਂ ਟਾਹਲਾ ਸਾਹਿਬ ਬਾਰੇ, ਪਰ ਮੈਂ ਕਦੇ ਆਈ ਨਹੀਂ।
ਕੋਈ ਨਹੀਂ।
ਅਸੀਂ ਬੜੀ ਵਾਰ ਮੱਥਾ ਟੇਕ ਕੇ ਗਏ।
ਅੱਛਾ।
ਹਾਂ, ਇਹ ਜ਼ਿਆਦਾ ਆਇਆ ਨਾ ਨਾ ਗਾੜੀ ਹੋ ਟਾਹਲਾ ਸਾਹਿਬ ਗੁਰਦੁਆਰਾ। ਉਹ ਆ ਗਿਆ ਗੇਟ ਗੁਰਦੁਆਰੇ ਦਾ,
ਹਮ
ਬਾਬਾ ਦੀਪ ਸਿੰਘ ਜੀ। ਚੁਪਹਿਰਾ ਸਾਹਿਬ ਚੱਲਦਾ ਇੱਥੇ ਵੀ ਐਤਵਾਰ ਦੇ ਐਤਵਾਰ। ਪਹੁਵਿੰਡ ਸਾਹਿਬ ਵੀ ਚੱਲਦਾ, ਇੱਥੇ ਵੀ ਚੱਲਦਾ, ਸ਼ਹੀਦਾਂ ਸਾਹਿਬ ਵੀ ਚੱਲਦਾ।
ਓਕੇ,
ਹਾਂਜੀ, ਆਵੇ ਆ ਗਿਆ ਗੁਰਦੁਆਰਾ।
ਠੀਕ ਹੈ ਜੀ।
ਵਾਹ, ਮਹਾਰਾਜ ਭਲਾ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਕਿਰਪਾ ਕਰੀ ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਸ਼ੋ ਚੱਲੀਏ ਜੀ ਆਪਾਂ।
ਚਲੋ ਚੱਲੀਏ ਹੁਣ। ਆ ਗਏ ਅੰਮ੍ਰਿਤਸਰ, ਨਿਕਲਿਆ ਏ।
ਅੰਮ੍ਰਿਤਸਰ ਆ ਗਏ ਆਪਾਂ, ਗੋਲਡਨ ਗੇਟ ਤੇ ਆ ਗਏ ਆ।
ਕਾਫੀ ਜਲਦੀ ਨਹੀਂ ਆ ਗਏ ਆਪਾਂ ਗੋਲਡਨ ਗੇਟ ਤੇ?
ਦੋ ਮਿੰਟਾਂ ਚ ਤੇ
ਨਹੀਂ ਟਾਈਮ ਨਹੀਂ ਲੱਗਦਾ ਆਉਣ ਲੱਗੇ।
ਟਾਈਮ ਵਾਹਵਾ ਲੱਗ ਹੀ ਜਾਂਦਾ ਵਾ, ਛਿਲਦੀ ਉਦਾਂ ਹੀ ਤੈਨੂੰ ਲੱਗਦਾ, ਤੂੰ ਬਿਜੀ ਆ ਨਾ ਬਲੌਗ ਐਡਿਟ ਕਰਨ ਦੀ ਤੂੰ,
ਪਰ ਚਾਚੂ ਨੇ ਨਾ ਇੱਕ ਦੋ ਮਿੰਟਾਂ ਚ ਪਹੁੰਚਾਤਾ ਆਪਾਂ ਨੂੰ
ਤਾਂ ਕਰਕੇ ਤੈਨੂੰ ਲੱਗਦਾ।
ਹੂੰ ਸ਼ਾਇਦ ਮੈਨੂੰ ਤਾਂ ਲੱਗਣ ਦਿਆ, ਮੈਨੂੰ ਸਵੇਰ ਦਾ ਆਈਪੈਡ ਫੜਾਇਆ ਬਾਈ।
ਗੋਲਡਨ ਗੇਟ ਤੇ।
ਹਾਂ, ਟਾਈਮ ਤੇ ਫਿਰ ਲੱਗਦਾ ਹੀ ਆ, ਟਾਈਮ ਤਾਂ ਲੱਗਣਾ ਹੀ ਆ। ਚੱਬੇ ਥਾਣੀ ਆਏ ਆਪਾਂ,
ਹਾਂ, ਤੂੰ ਹੱਥ ਜੋੜਦਾ ਵੇ।
ਵੈਸੇ ਹੀ।
ਗੋਲਡਨ ਗੇਟ ਆ ਗਿਆ ਅੰਮ੍ਰਿਤਸਰ।
ਹੂੰ ਅੰਮ੍ਰਿਤਸਰ ਦੀ ਪਛਾਣ।
ਹਵੇਲੀ ਵੀ ਆ ਚੱਲੀ ਆ।
ਹਵੇਲੀ ਜਾਣਾ ਨਹੀਂ ਨਾ ਹਨਾ?
ਨਾ ਨਾ, ਹਵੇਲੀ ਨੀ ਜਾਣਾ। ਅੰਮ੍ਰਿਤਸਰ ਦੀ ਪਛਾਣ ਹੈ, ਪਰ ਇੱਥੇ ਭੀੜ ਭੜੱਕਾ ਇੰਨਾ ਹੁੰਦਾ, ਕੋਈ ਹਿਸਾਬ ਨਹੀਂ, ਜਾਮ ਹੀ ਜਾਮ ਲੱਗਾ। ਰੈੱਡ ਲਾਈਟ, ਚਲੋ ਸਤਿ ਸ਼੍ਰੀ ਅਕਾਲ।
ਹੋ ਗਈ ਰੈੱਡ ਲਾਈਟ। ਇਹ ਤਾਂ ਕੁਝ ਵੀ ਨਹੀਂ, ਚੰਡੀਗੜ੍ਹ ਚ ਐਂਟਰ ਕਰਕੇ ਦੇਖਿਓ ਉੱਥੇ ਕਿੰਨੀਆਂ ਏ, ਮੋੜ ਮੋੜ ਤੇ ਹੈ।
ਪਤਾ ਮੈਨੂੰ
ਫੇਰ
ਗ੍ਰੀਨ ਲਾਈਟ ਹੋ ਗਈ।
ਹੋ ਗਈ ਗ੍ਰੀਨ ਲਾਈਟ।
ਚੱਲੀਏ ਹੁਣ ਫਿਰ, ਗ੍ਰੀਨ ਲਾਈਟ ਹੋ ਗਈ ਤੇ ਚਲੋ ਫਿਰ ਕਰੋ।
Let's go.
ਪਾਪਾ ਨੂੰ ਪਾਪਾ ਨੂੰ ਵੀ ਇੱਧਰ ਹੀ ਲੈਣ ਆਏ ਆ।
ਆਪਾਂ ਤਾਂ ਆਪਾਂ ਤਾਂ ਕਰੀਏ ਆਪਣਾ ਕੰਮ।
ਤੁਸੀਂ ਕਰੋ ਆਪਦੀ ਐਡੀਟਿੰਗ, ਵਲੌਗਿੰਗ।
ਓਕੇ, ਆ ਗਏ ਆਪਾਂ ਬਿਆਸ ਨਹਿਰ।
ਬਿਆਸ ਵਾਲਾ ਪੁਲ ਆ, ਸਮੁੰਦਰ ਆ,
ਪੋਲਿਆ ਹੋਈ ਬਿਆਸ ਹੀ ਹੈ ਨਹਿਰ, ਬਿਆਸ ਵਾਲੀ ਦਰਿਆ ਦਰਿਆ।
ਨਹਿਰ ਜੀ, ਸਮੁੰਦਰ ਨਹਿਰ, ਦਰਿਆ ਬਿਆਸ ਵਾਲਾ।
ਬੇਇੱਜ਼ਤੀ ਘੱਟ ਕਰ ਲਿਆ ਕਰੋ ਕਿ ਚੌਵੀ ਘੰਟੇ ਤੁਸੀਂ ਸੁੱਖੇ ਹੀ ਵੀ।
ਕੀ
ਹਾਂ, ਤੈਨੂੰ ਬਸ ਏਦਾਂ ਹੀ ਬੋਲਣਾ ਹੈ, ਮੈਂ ਬੇਇੱਜ਼ਤੀ ਕਰਕੇ ਉਹ ਬੋਲਣਾ।
ਬੇਇੱਜ਼ਤੀ ਥੋੜੀ ਕਰਨ ਮੈਂ ਤੈਨੂੰ ਇਹੋ ਆਖਿਆ ਵੀ ਦਰਿਆ ਜਿਹਾ ਆ ਗਿਆ ਬਿਆਸ ਵਾਲਾ।
ਤੇ ਮੈਂ ਹੋਰ ਆ ਦੇਖੋ, ਦੋ ਰੁਪਏ ਲੀਟਰ ਸਸਤਾ ਹੋ ਗਿਆ ਪੈਟਰੋਲ।
ਮੈਨੂੰ ਲੱਗਦਾ ਤੇ
ਓਏ ਜੀਓ ਦਾ ਜੀਓ ਦਾ ਸਸਤਾ ਹੋ ਗਿਆ, ਟੈਂਕੀ ਫੁੱਲ ਆਪਣੀ। ਇੱਥੋਂ ਪਾ ਲੈਣਾ ਦੋ ਰੁਪਏ ਸਸਤਾ ਇੱਥੇ, ਪਰ ਉਹ ਵੀ ਬੜੇ ਕਰਿਆ।
ਹਾਂ, ਜੀਓ ਬੀਪੀ ਪੰਪ ਛੇ ਕਿਲੋਮੀਟਰ ਹੈ ਹਲੇ ਵੀ, ਇਹਨਾਂ ਨੂੰ ਚਾਹੇ ਗੱਡੀ ਹਲੇ ਵੀ ਹੈਗਾ, ਕਾਫੀ ਦੂਰ ਹੈ।
ਉਹ ਦੂਰ ਦੀ ਨੀ ਗੱਲ, ਇਹਨਾਂ ਦਾ ਤੇਲ ਹੌਲਾ ਹੁੰਦਾ ਨਾ, ਮੁੜ ਕੇ ਆਪਣਾ ਤੇਲ ਆ ਜਿੱਥੋਂ ਪਵਾਇਆ ਉਹ ਤੇਲ ਹੈ ਇੱਕ ਨੰਬਰ ਪੰਪ ਦਾ,
ਭਾਰਤ ਵਾਲਿਆਂ ਦਾ।
ਭਾਰਤ ਵਾਲਿਆਂ ਦਾ। ਜਿਹੜਾ ਆਪਣੇ ਘਰ ਲਾਗੇ ਪੰਪ ਹੈ ਨਾ, ਉਹ ਤੇਲ ਇੱਕ ਨੰਬਰ ਉਹਦਾ ਤਾਂ ਉਹਦਾ ਗੱਡੀ ਦੀ ਐਵਰੇਜ ਵੀ ਜ਼ਿਆਦਾ ਦਿੰਦੀ ਉਹ ਤੇਲ।
ਓਕੇ, ਆਪਣੇ ਵੀ ਤਾਂ ਹੈਗਾ ਜੀਓ ਵਾਲਿਆਂ ਦਾ ਪੰਪ।
ਉਹਨਾਂ ਤੋਂ ਪਵਾਇਆ ਪਵਾਇਆ ਨਹੀਂ ਕਦੀ ਜੀਓ ਵਾਲਿਆਂ ਤੋਂ, ਉਹ ਭਾਰਤ ਦਾ ਹੀ ਪਵਾਈਦਾ, ਉਹਦਾ ਤੇਲ ਵਧੀਆ ਉਹਦਾ,
ਓਕੇ,
ਤਾਂ ਕਰਕੇ।
ਠੀਕ ਠੀਕ।
ਹਾਂਜੀ,
ਕਿੰਨੀ ਚੱਲੀ ਵੈਸੇ ਹਲੇ
ਬਹੁਤ ਚੱਲ ਗਈ ਗੱਡੀ,
ਫਿਰ ਵੀ?
ਪਤਾ ਨਹੀਂ ਕਿੰਨੀ ਚੱਲ ਗਈ।
ਨੈਸ਼ਨਲ ਹਾਈਵੇ ਕਰਤਾਰਪੁਰ, ਕਰਤਾਰਪੁਰ ਜਲੰਧਰ ਪਹੁੰਚਣ ਵਾਲੇ ਆ ਬਸ।
ਜਲੰਧਰ ਲਾ ਜਲੰਧਰ ਪਹੁੰਚ ਗਏ ਆਪਾਂ, ਕਰਤਾਰਪੁਰ ਸਾਹਿਬ ਜਲੰਧਰ ਪਹੁੰਚਣੀ ਵਾਲੇ। ਇੱਥੇ ਸਪੀਡ ਦੇਖੀ ਗੱਡੀ ਦੀ, ਸੌ ਦੀ ਸਪੀਡ ਬਸ ਜਾਣੀ ਚਾਹੀਦੀ ਆ, ਸੌ ਤੋਂ ਵੱਧ ਨਹੀਂ ਜਾਣੀ ਚਾਹੀਦੀ।
ਕਿਉਂ
ਇੱਥੇ ਹੋਰ ਨਾ ਲਿਖਿਆ ਨਾ ਆਵੇ, ਜਲੰਧਰ ਪਹੁੰਚ ਗਿਆ ਆਪਾਂ ਦੇ ਹਿਸਾਬ ਨਾਲ।
ਜਲੰਧਰ ਪਹੁੰਚ ਗਏ? ਉਹ ਕਰਤਾਰਪੁਰ ਆਉਂਦਾ ਨਾ ਮੈਮੋਰੀਅਲ,
ਆਹੋ,
ਏਦਾਂ ਦਾ ਸੇਮ ਅਜੂਬਾ ਉੱਥੇ ਹੈ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਵੀ ਹੈਗਾ ਅਜੂਬਾ,
ਹਮ ਉੱਥੇ ਅਸੀਂ ਗਏ, ਦੇਖਿਆ? ਤੁਸੀਂ ਦੇਖਿਆ?
ਮੈਂ ਵੀ ਵੇਖਿਆ।
ਮੈਂ ਵੇਖਿਆ।
ਅਸੀਂ ਦਾਦੀ ਨੂੰ ਲੈ ਕੇ ਗਏ ਤੇ ਨਾ ਉਹ ਹੁੰਦਾ ਨਾ ਰਾਉਂਡ ਰਾਉਂਡ ਜਾਂ ਉੱਪਰ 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 ਜਾਣਾ, ਕਹਿੰਦੀ ਮੈਨੂੰ ਥੱਲੇ ਤਾਰ ਦੋ, ਮੇਰਾ ਸਿਰ ਘੁੰਮਦਾ ਏ।
ਆਹ ਹਾਂ
ਅਮ ਕਾਫੀ ਸਾਲ ਹੋ ਗਏ ਹੁਣ ਸਾਨੂੰ ਦੇਖਣ ਨੂੰ, ਕਾਫੀ ਟਾਈਮ ਹੋ ਗਿਆ।
ਹਾਂ, ਆਹ ਵੀ ਕਿੱਡਾ ਸੋਹਣਾ ਬਣਾਇਆ ਇਹਨਾਂ। ਇਹ ਕੀ ਸ਼ੈ ਕੀ ਬਣਾਈ ਓਦਾਂ?
ਉਹ ਇਹ ਯਾਦਗਾਰੀ ਮੈਮੋਰੀ
ਹਾਂ
ਲਿਖਿਆ ਹੋਇਆ ਇਹ ਲਿਖਿਆ ਹੋਇਆ ਨਾ ਇੱਥੇ ਜੰਗ ਆਜ਼ਾਦੀ ਦਾ। ਇਹ ਇਦਾਂ ਦਾ ਇੱਕ ਇੱਥੇ ਵੀ ਹੈ ਖਟਕੜ ਕਲਾਂ ਉਹਨਾਂ ਦਾ, ਸ਼ਹੀਦ ਭਗਤ ਸਿੰਘ ਦਾ।
ਹਾਂ, ਇਹ ਚਲੋ ਜਾਂਦੇ ਆਪਾਂ ਜਲੰਧਰ ਜਾਂ ਪਹੁੰਚ ਗਏ ਆ, ਹੌਲੀ ਹੌਲੀ ਜਾਂਦੇ ਆਪਾਂ, ਟਾਈਮ ਆਪਣੇ ਤਾਂ ਬਥੇਰਾ ਵਾ, ਆਪਾਂ ਜਾਂਦੇ ਹੌਲੀ ਹੌਲੀ।
ਦੇਖਣ ਜਾਂਦੇ ਆ ਕੋਈ ਤੁਹਾਨੂੰ?
ਵੀ ਏਡੀ ਛੇਤੀ ਜਾ ਕੇ ਕੀ ਕਰਨਾ ਉੱਥੇ? ਸੌਰੀ,
ਹਾਂ, ਐਡੀ ਛੇਤੀ ਮੈਂ ਤੁਹਾਨੂੰ ਕਿਹਾ ਤਾਂ ਹੈ ਵੀ ਚਲੋ ਅਨੰਦਪੁਰ ਸਾਹਿਬ ਨੂੰ ਚੱਲ ਜਾਂਦੇ, ਅੱਧਾ ਘੰਟੇ ਦਾ ਰਸਤਾ ਸਾਰਾ ਸਾਡੇ ਪਿੰਡ ਦਾ।
ਕੋਈ ਚੱਕਰ ਨਹੀਂ, ਚੱਲ ਜਾਂਗੇ ਅਨੰਦਪੁਰ ਸਾਹਿਬ ਵੀ ਜਾਵਾਂਗੇ, ਖੁੱਲਾ ਟਾਈਮ ਕੱਢ ਕੇ ਜਾਵਾਂਗੇ ਨਾ।
ਫਿਰ ਉੱਤੋਂ
ਅਨੰਦਪੁਰ ਤੇ ਅਸੀਂ ਵੀ ਗਏ ਵਾਂ।
ਖੁੱਲਾ ਟਾਈਮ ਕੱਢ ਕੇ ਕਦੋਂ
ਵੇਖ ਲੈਨੇ ਆ ਕੱਲ ਪਰਸੋਂ ਵੇਖ ਲਾਂਗੇ, ਨਹੀਂ ਤੇ ਹਾਂ ਵੇਖ ਲਾਂਗੇ।
ਸ਼ਿਮਲੇ ਜਾਣਾ ਕੱਲ ਪਰਸੋਂ ਕੱਲ
ਚਲੋ
ਮਿਲਦੇ ਆ।
ਅਗਲੀ ਵਾਰ ਬ੍ਰੇਕ ਤੋਂ ਬਾਅਦ, ਬ੍ਰੇਕ ਤੋਂ ਬਾਅਦ।
ਨਹੀਂ ਆ ਬ੍ਰੇਕ ਤੋਂ ਬਾਅਦ।
ਜਵਾਨੋ, ਭੁੱਖ ਭੱਖ ਕਿ ਨਹੀਂ ਲੱਗੀ?
ਲੱਗੀ ਆ।
ਲੱਗੀ ਆ।
ਆ ਖਵਾ ਦੇਣਾ ਕੁਛ।
ਕੀ ਖਾਣਾ ਜੇ?
ਤੂੰ ਪ੍ਰੋਮਿਸ ਕੀਤਾ ਬਰਗਰ ਖਵਾਉਂਗਾ, ਬਰਗਰ ਖਵਾਇਆ ਨਹੀਂ ਤੂੰ।
ਪੁੱਤਰ, ਹੁਣੇ ਖਵਾ ਦਿੰਨੇ, ਕਿਹੜੀ ਗੱਲ ਕੀਤੀ ਤੂੰ?
ਹਾਂ।
ਹੁਣੇ ਖਵਾ ਦਿੰਨੇ ਜੱਟਾ, ਕਿਹੜੀ ਗੱਲ ਕੀਤੀ ਤੂੰ?
ਖਵਾ ਖਵਾ।
ਖਵਾ ਦੇਣਾ।
ਮੇਰਾ ਪਾਣੀ ਨਿਕਲਣ ਲੱਗ ਪਿਆ ਮੂੰਹ ਚੋਂ।
ਮੂੰਹ ਚ ਪਾਣੀ ਆਉਂਦਾ ਵੀ ਬਰਗਰ ਵੇਖ ਕੇ ਵਾਲਾ ਬੰਦ। ਖਵਾ ਦਿੰਨੇ ਕੋਈ ਨੀ, ਕੁਲਚਾ ਖਵਾ ਦਿੰਨੇ ਤੈਨੂੰ ਕੁਲਚਾ।
ਕੁਲਚਾ ਆਇਓ ਕੁਲਚਾ।
ਕੁਲਚਾ ਨਹੀਂ, ਬਰਗਰ ਖਾਣਾ।
ਆਵੇ ਆ ਗਿਆ ਕੁਲਚਾ ਵਾਲਾ।
ਕੁਲਚਾ।
ਕੁਲਚੇ
ਕੈਂ
ਚਾਚੀ ਆ ਖਾਈਏ,
ਕੁਲਚਾ ਕੁਲਚਾ ਇਹ
ਆ ਦਿਖਾ ਦੋ ਉਹਨਾਂ ਨੂੰ ਕੰਟੀਨ ਵਾਲਾ।
ਚਾਚੀ ਆ ਖਾਈਏ ਆ ਵਾਲਾ।
ਕੁਲਚਾ ਕੁਲਚਾ ਕੁਲਚਾ, ਇਹੋ ਹੀ ਖਾਣਾ ਤੈਨੂੰ ਪੁੱਤਰ।
ਇਹ ਕੀ?
ਇਹ ਹੀ ਖਾਣਾ ਹੈ। ਪੈਸੇ ਦੇ ਦਿਓ।
ਪੈਸੇ ਦੇ ਦੂੰਗਾ ਤੇ ਪੈਸੇ ਦੇ ਦੇ ਦੂੰ। ਵੀਰੇ, ਤਿੰਨ ਕੁਲਚੇ ਲਾ ਦਿਓ। ਹਾਂਜੀ, ਭਰ ਕੇ ਤਿੰਨ। ਹਾਂ, ਇੰਨੀ ਜ਼ਿਆਦੀ ਨਾ ਡਾਲਨੀ।
ਇੱਕ ਚ ਜ਼ਿਆਦੀ ਪਾ ਦਿਓ।
ਉਹ ਇਹਨੂੰ ਅਲੱਗ ਦੇ ਦਿਓ ਮਿਰਚਾਂ ਵਾਲਾ।
ਉਹ ਭੈਣ ਨੂੰ ਲੱਗ ਦੇ ਦਿਓ, ਭੈਣ ਨੂੰ।
ਹਾਂ, ਹੋ ਗਈ ਇੱਛਾ ਪੂਰੀ?
ਹਾਂ।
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 ਚਲੋ ਜੀ, ਪਹੁੰਚ ਗਏ ਆਪਾਂ ਜਲੰਧਰ। ਇੱਥੋਂ ਖਾ ਲਈਏ ਕੁਲਚਾ ਮਾੜਾ ਜਿਹਾ। ਹਾਂ, ਖਾਂਦਾ ਨਹੀਂ ਹੁਣ।
ਮਿਰਚ ਹੈ?
ਉਹ ਸੌਸ ਲੈ ਲਾ ਤੂੰ।
ਸੌਸ ਲੈ ਲਓ।
ਮੱਠੀ ਸੌਸ।
ਮੱਠੀ ਸੌਸ, ਮਿੱਠੀ।
ਹਾਂ, ਮਿਰਚਾਂ ਜ਼ਿਆਦੀਆਂ।
ਮੱਠੀ ਨਹੀਂ, ਮੱਠੀ ਨਹੀਂ ਹੁੰਦੀ, ਮਿੱਠੀ ਹੁੰਦੀ ਆ।
ਕੋਈ ਨਹੀਂ, ਮਿੱਠੀ ਹੁੰਦੀ ਆ। ਖਾ ਲਓ ਫਰੈਂਡਸ ਬਰਗਰ, ਕੁਲਚਾ ਖਾ ਲਓ ਕੁਲਚਾ।
ਬਰਗਰ ਨਹੀਂ, ਕੁਲਚਾ।
ਚ ਲੱਗ ਗਈ।
ਬਹੁਤ ਮਿਰਚ ਪਾਈ ਉਹਨੇ ਨਾ।
ਐਨੀ ਤੇ ਮਿਰਚ ਵੀ ਨਹੀਂ ਸੀਗੀ।
ਕਿਉਂ ਨਹੀਂ ਹੈਗੀ ਜਗਰੂਪ? ਦਸ ਮਿਰਚ ਹੈਗੀ ਨਹੀਂ?
ਮੈਨੂੰ ਤਾਂ ਭੋਰਾ ਨਹੀਂ ਲੱਗੀ।
ਤੁਸੀਂ ਮਿਰਚਾਂ ਖਾਣ ਗਿੱਝੇ ਜੇ ਭਾਈ, ਸਾਡੇ ਹੀ ਨਹੀਂ ਗਿੱਧ- ਖਾਣ ਗਿੱਝੇ ਮਿਰਚਾਂ।
ਖਾਣੀ ਚਾਹੀਦੀ ਹੈ ਮਿਰਚ। ਮ- ਮਿਰਚ ਪਤਾ ਅੱਖਾਂ ਲਈ ਕਿੰਨੀ ਚੰਗੀ ਹੁੰਦੀ, ਉਹ ਵੀ ਹਰੀ।
ਤਾਈਏ ਤੇਰੀ ਨਿਗਾਹ ਤੇਜ਼ ਆ।
ਬੜੀ ਗਏ।
ਬੜੀ ਤੇ।
ਕਿੱਦਾਂ ਸੀ ਸੀ ਕਰਦੇ ਆ ਹੁਣ। ਪਾਣੀ ਪੀ ਲਓ।
ਪਾਣੀ ਪੀਵਾਂਗੇ ਤੇ।
ਤੈਨੂੰ ਵੀ ਲੱਗੀ ਵੇ ਮਿਰਚ ਹੈ ਜੂਪ?
ਹੈ ਨਾ।
ਨੱਕ 'ਚ ਪਾਣੀ ਨਿਕਲ ਗਿਆ।
ਆ ਪਾਲਾ ਸੌਸ ਹੋਏ।
ਸੌਸ ਪਾ ਲੈ। ਮਿਰਚ ਮਿਰਚ।
ਚਾਚੀ ਤੁਹਾਨੂੰ ਨੀ
ਲਪੇਟ ਦੋ, ਲਪੇਟ ਦੋ, ਸਵਾਰ ਕੇ ਲਪੇਟ ਦੋ, ਨਹੀਂ ਚੰਗੇ ਲੱਗਦੇ।
ਲਪੇਟ ਤੇ।
ਚਾਚੀ ਤੁਹਾਨੂੰ ਨੀ ਮਿਰਚ ਲੱਗਦੀ, ਤਾਂ ਕਰਕੇ ਤੁਸੀਂ ਹੋਰ ਮੰਗਾਇਆ ਹੈ ਮਿਰਚ ਵਾਲਾ।
ਹਾਂ, ਮੈਂ ਮੰਗਾਇਆ ਹੈ ਹੋਰ।
ਚਲੋ ਜੀ, ਚੱਲੀਏ ਹੁਣ ਆਪਾਂ ਇੱਥੋਂ ਤੁਰ ਪਏ। ਖਾ ਲਿਆ ਕੁਲਚਾ।
ਚਾਚੀ ਦਾ ਹਜੇ ਢਿੱਡ ਨਹੀਂ ਭਰਿਆ।
ਮੈਡਮ ਜੀ ਨੇ ਇੱਕ ਹੋਰ ਮੰਗਾ ਲਿਆ। ਇਹਦਾ ਨਹੀਂ ਢਿੱਡ ਭਰਨਾ।
ਮੇਰਾ ਨਹੀਂ ਭਰਨਾ ਹੈਗਾ।
ਆਹ ਜਗਰੂਪ ਸੀ ਸੀ ਕਰੀ ਜਾਂਦਾ ਮਗਰ।
ਮਿਰਚ ਲੱਗ ਗਈ ਹੈ ਨਾ।
ਮਿਰਚ ਲੱਗ ਗਈ ਆ। ਪਾਣੀ ਪੀ ਲਾ। ਹੈਂ?
ਸਾਰਾ ਖਾ ਕੇ ਫੇਰ ਫੇਰ ਪਾਣਾ।
ਆਹਾ,
ਖੰਡ ਲੈ ਆਉਣੀ ਨਾਲ।
ਪਹੁੰਚ ਗਿਆ ਆਪਾਂ ਜਲੰਧਰ। ਹੁਣ ਪੇਟ ਪੂਜਾ ਹੋ ਗਈ ਆ, ਹੁਣ ਜਾ ਕੇ ਸਿੱਧੀ ਗੱਡੀ ਡੱਕਣੀ ਆਪਾਂ ਸਹੁਰਿਆਂ ਦੇ ਘਰੇ, ਤੇ ਉੱਥੇ ਬਲੌਗ ਬਣਾਉਂਗੇ ਮੈਡਮ।
ਮੈਨੂੰ ਸ਼ਰਮ ਆਉਂਦੀ ਹੈ।
ਸ਼ਰਮ ਤੈਨੂੰ ਕਿ ਤੇਰੇ ਘਰੇ ਹੀ ਸ਼ਰਮ ਆਈ ਜਾਂਦੀ, ਦੱਸ ਵੀ ਉੱਥੇ ਘਰੇ ਜਾ ਕੇ ਹੀ ਸ਼ਰਮ ਆਈ ਜਾਂਦੀ ਤੈਨੂੰ।
ਹਾਂ, ਬਣਾਊਗਾ।
ਚਲੋ ਜੀ, ਚੱਲੀਏ ਹੁਣ ਆਪਾਂ।
ਦੇਖੀ ਹੋਣਗੀਆਂ ਕਿਵੇਂ ਚਿਣੀਆਂ ਵੇ, ਮੇਰੇ ਦਿਲ ਵਿੱਚ ਕੀ ਕੀ ਨੇ ਸੱਧਰਾਂ, ਤੇਰੇ ਕੋਲੋਂ ਜਾਣੀਆਂ ਨੀ ਮਿਣੀਆਂ ਵੇ। ਆਪੇ ਆਖੀ ਜਾਨਾ ਬਾਪੂ ਨੇ ਨੀ ਮੰਨਣਾ ਵੇ, ਆਪੇ ਆਖੀ ਜਾਨਾ ਬਾਪੂ ਨੇ ਨੀ ਮੰਨਣਾ। ਵਿਚੋਲਾ ਤਾਂ ਵੇ ਪਾ ਕੇ ਦੇਖ ਲੈ ਵੇ, ਕਦੋਂ ਰੁੱਖਾ ਰੁੱਖਾ ਰਹਿਣਾ ਸੋਹਣਿਆ, ਜ਼ਰਾ ਪਿਆਰ ਅਜ਼ਮਾ ਕੇ ਦੇਖ ਲੈ। ਨਾ ਤਾਂ ਉਹ ਟੁੱਟਣ ਕਰੀਜ਼ ਤੇਰੀ ਵੇ, ਜੱਟੀ ਨੂੰ ਆਪਣਾ ਕੇ ਵੇਖ ਲੈ।
ਆਨਲਾਈਨ ਤੂੰ ਹੁੰਨਾ ਚੌਵੀ ਘੰਟੇ ਵੇ, ਆਨਲਾਈਨ ਤੂੰ ਹੁੰਨਾ ਚੌਵੀ ਘੰਟੇ ਵੇ, ਦਿੰਦਾ ਨੀ ਰਿਪਲਾਈ ਕਿਉਂ ਸਟ੍ਰੀਕਾਂ ਤੇ?
ਇਹ ਤਾਂ ਬਲਾਚੌਰ ਤੋਂ ਕਿਤੇ ਪਿੱਛੇ ਆਪਾਂ ਹਲੇ।
ਚੱਲ ਕੋਈ ਨਹੀਂ, ਪਹੁੰਚ ਜਾਣਾ ਵੇ। ਮੰਦਰ ਆ ਗਿਆ, ਕਿੱਡਾ ਵਧੀਆ ਮੰਦਰ, ਵਾਹ। ਆਏ ਮੰਦਰ ਕਿੱਡਾ ਵਧੀਆ, ਕਰੋ ਦਰਸ਼ਨ ਮੰਦਰ ਦੇ। ਪਹੁੰਚ ਜਾਣਾ ਬਸ, ਉਦਾਂ ਹੀ ਆਪਾਂ ਹੌਲੀ ਹੌਲੀ ਜਾਂਦੇ ਆ, ਟਾਈਮ ਹੋਏ ਬੜਾ ਪਿਆ, ਕੀ ਕਰਨਾ ਜਾ ਕੇ।
ਬੋਰ ਹੋ ਰਹੀ ਮੈਂ ਤਾਂ ਹੁਣ।
ਚੱਲ ਸੌ ਜਾ, ਤੂੰ ਵੀ ਬੋਰ ਹੁੰਦੀ ਆ ਤੇ ਸੌ ਜਾ, ਮੈਂ ਆਪੇ ਲੈ ਜਾਵਾਂਗਾ।
ਨਹੀਂ ਨਹੀਂ, ਤੁਸੀਂ ਸੌ, ਮੈਂ ਚਲਾਉਣੀ ਗੱਡੀ।
ਉਹ ਨਹੀਂ, ਫੇਰ ਪਹੁੰਚ ਗਏ ਆਪਾਂ।
ਨਹੀਂ ਸੱਚੀ, ਦੋ ਪੰਜਾਂ ਮਿੰਟਾਂ 'ਚ ਪਹੁੰਚਾ ਦੂੰਗੀ ਤੁਹਾਨੂੰ ਮੈਂ,
ਠੀਕ ਹੈ,
ਹਵਾ ਹਵਾਈ ਬਣਾ ਕੇ।
ਚੰਗਾ,
ਯੈਸ, ਜਿੱਦਾਂ ਦੀ ਐਕਟਿਵਾ ਚਲਾਈ ਤੀ।
ਠੀਕ ਹੈ। ਮੁੜ ਕੇ ਮਾਰੀ ਭਾਈ ਚ ਐਕਟਿਵਾ। ਚੰਗਾ ਸਰ, ਤੇਰਾ ਬੂਥੇ ਤੇ ਮਾਰਦਾ ਦੋ ਦਾ ਵਿੱਚ ਤੇਰੀ ਸੂਰਤ ਨਾ
ਹਾਂ ਵਾਹਿਗੁਰੂ,
ਰੁੜਕੀ ਖੁਰਦ।
ਤੁਸੀਂ ਨੇ ਸਿਖਾਈ ਦੀ ਮੈਨੂੰ ਚਲਾਉਣੀ ਗੱਡੀ ਵੀ। ਮਾਰ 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 ਮਾਰ। ਪਹਿਲਾਂ ਹੀ ਸਾਡੀ ਗੱਡੀ ਕੋਈ ਛਿੱਲ ਗਿਆ ਤਾਂ ਉੱਥੇ। ਮੈਂ ਕਿਹਾ ਤਾਂ ਵੀ ਇੱਧਰ ਵਾਲੀ ਸਾਈਡ ਵੱਜੀ ਨਾ, ਦੂਜੀ ਵਾਲੀ ਸਾਈਡ ਵੱਜੀ ਹੈ। ਫਿਰ ਦੇਖ ਲਈ ਤੇ ਕਿਹੜੀ ਸਾਈਡ ਵੱਜੀ ਸੀਗੀ।
ਹਾਂ, ਇੰਨਾ ਵੀ ਹੁੰਦਾ ਹੀ ਰਹਿੰਦਾ ਚਾਂਸ।
ਹੂੰ ਲੇਕਿਨ ਸੋਹਣੇ ਗੱਡੇ ਆ।
ਹਾਂ, ਗੁੱਡਿਆਂ ਨੂੰ ਕੀ ਕਹਿਣਾ, ਆਵੇਂ ਲੈ ਕੇ ਜਾਣੇ।
ਲੈ ਕੇ ਜਾਣੀ ਹੈ ਬਾਅਦ ਚੋਂ।
ਕੋਈ ਗੁੱਡਾ ਗੱਡਾ ਨੀ ਲੈ ਜੀ, ਕੋਈ ਗੁੱਡਾ ਗੱਡਾ ਨਹੀਂ ਮਿਲਣਾ।
ਮੈਂ ਲੈ ਕੇ ਜਾਊਂਗੀ ਕਿ ਲੈ ਜਾਊਂਗੀ ਮੈਂ।
ਆਏ ਆਏ ਕੋ ਗੁੱਡਾ, ਕੋਈ ਗੁੱਡੇ ਨਹੀਂ ਮਿਲਣਾ।
ਆ ਲੈ ਕੇ ਜਾਊਂਗੀ, ਆ ਲੈ ਕੇ ਜਾਊਂਗੀ ਮੈਂ। ਜੇ ਲੈ ਗਈ ਫੇਰ
ਲੈ ਜੀ,
ਠੀਕ ਹੈ, ਲੱਗੀ ਸ਼ਰਤ?
ਲੱਗੀ ਸ਼ਰਤ।
ਠੀਕ ਹੈ।
ਸ਼ਰਤਾਂ ਦੇ ਅੱਗੇ ਬੜੀਆਂ ਲੱਗਦੀਆਂ, ਤਾਈਓ ਜਿੱਤਦੇ ਜਾਂਦੇ ਨੇ।
ਕਿਹੜੀ ਹਾਰੀ ਮੈਨੂੰ ਐ ਵੀ ਦੱਸ ਦੋ।
ਚੰਗਾ, ਚੱਲ।
ਵੈਸੇ ਦਿਮਾਗ ਤਾਂ ਮੈਂ ਬਹੁਤ ਖਾਂਦੀ ਆ ਨਾ।
ਬੜਾ ਖਾ
ਆ ਮਾਨਸ ਭਲੇ ਮਾਨਸੀ ਵਾਲੀ ਸ਼ਕਲ ਦਿਖਾਇਓ।
ਮੈਂ ਹੀ ਭਲਾ ਮਾਨਸ ਜਿਹੜਾ ਕੱਟਣ ਦਿਆਂ ਤੇਰੇ ਨਾਲ, ਤੂੰ ਤੇ ਬੜਾ ਸਿਰ ਖਾਨੀ ਪਈ।
ਆਹ, ਕੱਟਣ ਨੂੰ ਤਿੰਨ ਮਹੀਨੇ ਹੋਏ ਲੱਗਦੇ ਕੱਟਣੇ ਤੇ।
ਤਿੰਨ ਮਹੀਨੇ ਜੇ ਹੋਏ ਤੇ ਫਿਰ ਕਿਹੜੀ ਗੱਲ ਹੈ।
ਵਿਆਹ ਨੂੰ ਤਿੰਨ ਮਹੀਨੇ ਹੋਏ ਹਲੇ।
ਹਜੇ ਤਿੰਨ ਮਹੀਨੇ ਪੂਰੇ ਨਹੀਂ ਹੋਏ।
ਜੋ ਵੀ ਹੈ।
ਐ ਉਨੱਤੀ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋਣੇ ਆ। ਅੱਜ ਕਿੰਨੀ ਆ?
ਅੱਜ ਹੈਗੀ ਹੈ ਉੱਨੀ।
ਉੱਨੀ ਤਰੀਕ ਅੱਜ, ਹਜੇ ਦਸ ਦਿਨ ਰਹਿੰਦੇ ਜੇ।
ਵਿਆਹ ਤੋਂ ਪਹਿਲਾਂ ਵੀ ਤਾਂ ਕੱਟਦੇ ਹੀ ਤੇ ਉਦੋਂ ਵੀ ਤਾਂ ਸੌਖੀ ਕੱਟਦੇ ਤੇ ਹੁਣ ਲੜ ਕੇ ਕੱਟਦੇ ਆ।
ਉਦੋਂ ਬੜੀ ਸੌਖੀ ਨੀਂਦ ਆਉਂਦੀ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਤੇ ਹੁਣ ਨੀਂਦ ਨਹੀਂ ਆਉਂਦੀ?
ਹੁਣ ਤੇ ਟੈਨਸ਼ਨਾਂ ਹੀ ਟੈਨਸ਼ਨਾਂ।
ਕਾਹਦੀ ਟੈਨਸ਼ਨ ਆ? ਇੱਕ ਮੈਨੂੰ ਨਾ ਸੌ ਟੈਨਸ਼ਨਾਂ ਚ ਤੁਸੀਂ ਦੋ ਕੁ ਟੈਨਸ਼ਨਾਂ ਗਿਣਾ ਦਿਓ ਵੀ ਟੈਨਸ਼ਨ ਹੈਗੀ ਕਾਹਦੀ ਤੁਹਾਨੂੰ।
ਤੇਰੇ ਲੀੜਿਆਂ ਦੀ ਟੈਨਸ਼ਨ ਆ, ਮੇਰੇ ਲੀੜੇ ਮੁੱਕ ਗਏ, ਆਏ ਕੱਪੜੇ ਮੁੱਕ ਗਏ, ਆਏ ਮੇਕਅਪ ਮੁੱਕ ਗਿਆ,
ਅੱਛਾ।
ਉਹਦੀ ਟੈਨਸ਼ਨ ਆ। ਆਏ ਮੈਨੂੰ ਖਾਣ ਨੂੰ ਲਿਆ ਦੋ, ਉਹ ਲਿਆ ਦੋ, ਫਲਾਣਾ ਲਿਆ ਦੋ, ਢੀਂਗਣਾ ਲਿਆ ਦੋ, ਬਸ ਉਹਦੀ ਟੈਨਸ਼ਨ।
ਅੱਛਾ, ਹੋਰ ਹੋਰ ਕਾਹਦੀ ਟੈਨਸ਼ਨ ਹੈ?
ਹੋਰ ਬਸ ਮੈਂ ਉੱਥੇ ਜਾਣਾ ਵਾ, ਫਲਾਣੇ ਥਾਂ ਜਾਣਾ ਵਾ, ਢੀਂਗਣੇ ਥਾਂ ਜਾਣਾ।
ਅੱਛਾ, ਹੋਰ ਕੋਈ ਟੈਨਸ਼ਨ ਹੋਵੇ ਦਿਮਾਗ ਮਾ? ਨਹੀਂ ਨਹੀਂ, ਇੰਨੀਆਂ ਕੁ ਟੈਨਸ਼ਨਾਂ ਮੇਰੀਆਂ ਹੀ ਆ ਤੁਹਾਨੂੰ।
ਤੇਰੀਆਂ ਤੇਰੀਆਂ ਸਾਰੀਆਂ ਟੈਨਸ਼ਨਾਂ ਲੈ ਲੈ ਮੈਂ ਬੁੱਢਾ ਹੋ ਜਾਣਾ ਛੇਤੀ, ਤੇਰੀਆਂ ਟੈਨਸ਼ਨਾਂ।
ਹਾਏ ਹਾਏ, ਓਹੋ, ਅੱਛਾ।
ਤੇ ਹੋਰ।
ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ ਹੈਗੀ।
ਹਾਂ ਠੀਕ।
ਇਹ ਟੈਨਸ਼ਨ ਤੁਹਾਨੂੰ ਵਿਆਹ ਤੋਂ ਪਹਿਲਾਂ ਲੈਣੀ ਚਾਹੀਦੀ ਸੀ ਵੀ ਵਿਆਹ ਕਰਾ ਕੇ ਮੈਨੂੰ ਟੈਨਸ਼ਨ ਹੀ ਟੈਨਸ਼ਨਾਂ ਪੈ ਜਾਂਦੀ ਹੈ, ਮੈਂ ਦੋ ਕੁ ਸਾਲ ਹੋਰ ਰੁਕ ਜਾਵਾਂ।
ਹੁਣ ਮੈਂ ਤੇ ਨਾ ਰੁਕ ਜਾ, ਪਰ ਸੰਜੋਗ ਸੀ ਨਾ ਜਿਹੜੇ, ਉਹਨੇ ਨੀ ਰੁਕਣ ਦਿੱਤਾ ਮੈਨੂੰ।
ਕਹਿੰਦਾ ਨਹੀਂ, ਇਸੇ ਸਾਲ ਕਰਾ ਕੇ ਛੱਡਣਾ ਏ।
ਇਸੇ ਸਾਲ ਹੀ ਆਂਦੇ ਕਰਾ ਕੇ ਛੱਡਣਾ। ਇੱਕ ਵਿਚੋਲੇ ਬੜੇ ਕੱਤ ਤੱਤੇ ਸੀ ਆਪਣੇ, ਉਹ ਕੱਟਤੀ। ਇੱਕ ਵਿਚੋਲੇ ਬੜੇ ਤੱਤੇ ਆਪਣੇ, ਉਹਨਾਂ ਮਿੰਟ ਮੜਾਂ ਦੇ ਹਾਏ ਵਿਆਹ, ਹਾਏ ਵਿਆਹ, ਹਾਏ ਵਿਆਹ। ਫਿਰ ਆਪਣਾ ਵਿਆਹ ਹੋ ਗਿਆ।
ਹਾਂ, ਨਹੀਂ, ਮੈਂ ਕਿਆ ਕਹਿੰਦੇ ਹੁੰਦੇ ਆ, ਇੱਕ ਹੈਗੀ ਸੀਗੀ, ਕਿਆ ਕਹਿੰਦੇ ਹੁੰਦੇ ਉਹ,
ਕੀ?
ਪਤਾ ਨਹੀਂ, ਘਰ ਦੇ ਕਹਿੰਦੇ ਮੈਂ ਚੀਜੀ ਦਵਾਉਣ ਚੱਲਿਆ, ਫਿਰ ਮੈਂ ਟੰਗਿਆ ਗਿਆ, ਕੁਛ ਏਦਾਂ ਦੀ ਸੀਗੀ ਉਹ।
ਤੇ ਹੋਰ ਘਰਦਿਆਂ ਨੇ ਤਿਆਰ ਬਿਆਰ ਕਰਾ ਕੇ ਮੈਨੂੰ ਆਂਦੇ ਆ ਤੈਨੂੰ ਚੀਜ਼ੀ ਦਵਾ ਕੇ ਜਾਈਏ।
ਫਿਰ ਮੈਂ ਬੈਠਿਆ, ਫਿਰ ਮੈਂ ਮੰਗਿਆ ਗਿਆ, ਫਿਰ ਮੈਂ ਟੰਗਿਆ ਗਿਆ।
ਤੇ ਉਹ ਟੰਗਿਆ ਗਿਆ, ਹੁਣ ਸਾਰੀ ਉਮਰ ਲਈ ਟੰਗਿਆ ਗਿਆ ਹੁਣ ਤੇ।
ਕੋਈ ਨਾ,
ਚੱਲ ਲੰਮਾ ਹੋ ਜਾਵੇ।
ਐਨੀ ਟੈਨਸ਼ਨ ਨਹੀਂ ਲਈਦੀ ਹੁੰਦੀ ਹੈਗੀ।
ਚੱਲ ਕੋਈ ਨਹੀਂ, ਸਾਰਿਆਂ ਦਾ ਵਿਆਹ ਹੋਣਾ ਇੱਕ ਦਿਨ।
ਟੈਨਸ਼ਨ ਫਰੀ। ਹਾਂ, ਤੇ ਜਿਨ੍ਹਾਂ ਨੂੰ ਤੁਸੀਂ ਸਿੱਖਿਆ ਦਿੰਦੇ ਵੀ ਵਿਆਹ ਨਾ ਕਰਾਇਓ, ਉਹਨਾਂ ਦਾ ਕੀ?
ਉਹਨਾਂ ਨੂੰ ਮੈਂ ਨਾ ਵੀ ਨਾ ਕਰਾਇਓ ਹੁਣ ਵੀ ਗਾੜੀ ਉਹਨਾਂ ਦੀ ਕਿਸਮਤ ਆ, ਜੇ ਉਹਨਾਂ ਆਪਦੀ ਕਿਸਮਤ ਖਰਾਬ ਕਰਨੀ ਤੇ ਫਿਰ ਕਰਾ ਲੈਣਗੇ।
ਕਿ ਤੁਹਾਡੀ ਕਿਸਮਤ ਖਰਾਬ ਹੋਈ ਵੀ ਹੈ?
ਤੇ ਖਰਾਬ ਨਹੀਂ ਹੋਈ ਗੱਲ, ਲੜਾਈ ਝਗੜੇ ਵੱਧ ਜਾਂਦੇ ਮੁੜ ਕੇ ਵਿਆਹ ਤੋਂ ਬਾਅਦ।
ਕਿਹੜਾ ਲੜਾਈ ਝਗੜਾ ਵਧਿਆ, ਮੈਨੂੰ ਵੀ ਦੱਸਿਓ।
ਉਹ ਕਈ ਘਰ ਵਾਲੀਆਂ ਚੰਗੀਆਂ ਹੁੰਦੀਆਂ ਜਿਹੜੀਆਂ ਲੜਦੀਆਂ ਨਹੀਂ ਆਪਦੇ ਘਰ ਵਾਲਾ ਘਰ ਵਾਲਿਆਂ ਨਾਲ। ਕਈ ਘਰ ਵਾਲੀਆਂ ਮਾੜੀਆਂ ਹੁੰਦੀਆਂ ਜਿਹੜੀਆਂ ਲੜਦੀਆਂ ਰਹਿੰਦੀਆਂ ਚੌਵੀ ਘੰਟੇ, ਆਓ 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 ਕਰਦੀਆਂ।
ਤੇ ਕਹਿਣ ਦਾ ਭਾਵ ਹੈ ਵੀ ਮੈਂ ਤੁਹਾਡੇ ਨਾਲ ਲੜਦੀ ਐ।
ਮੈਂ ਤੈਨੂੰ ਇਹ ਥੋੜੀ ਕਹਿਣ ਦਿਆਂ, ਮੈਂ ਤੈਨੂੰ ਉਦਾਹਰਨ ਦੇ ਦਿਆਂ ਹੈਗਾ, ਉਦਾਹਰਨ ਦੇ ਦਿਆਂ ਤੈਨੂੰ ਇੱਕ।
ਹਾਂਜੀ, ਤੁਹਾਡੇ ਕਹਿਣ ਦਾ ਇਹੀਓ ਭਾਵ ਹੈ। ਮੇਰੀ ਮੇਰੀ ਜਿੱਦਾਂ ਸੰਧੂ ਕਹਿੰਦਾ ਤਾਂ ਗੱਲ ਪਿੱਛੇ ਤਾਂ ਘਰ ਵਾਲੀ ਟੈ ਟੈ ਕਹਿ ਕੇ ਕਰਦੀ ਹੋਣੀ ਆ, ਹੁਣ ਘਰ ਵਾਲਾ ਆ ਗਿਆ।
ਕੀ ਤੇਰੀ? ਆ ਤੇ ਵੇਖ ਲਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਟੈਂ ਟੈਂ ਕਰਦੀ ਤੂੰ ਕਿੰਨਾ ਬੋਲਦੀ ਹੋਵੇਗੀ, ਜਿਹੜਾ ਉਹ ਵੀ ਕਹਿਣ ਡਿਆ ਵੀ ਟੈਂ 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 ਕਰਦੀ।
ਨਹੀਂ, ਤੁਸੀਂ ਨੇ ਨਹੀਂ ਤਾਂ ਕਿਹਾ, ਸੰਧੂ ਨੇ ਕਿਹਾ ਤਾਂ।
ਹਾਂ ਤੇ ਉਹਨਾਂ ਮੈਂ
ਰਾਤੀ ਭੱਜ ਗਿਆ ਨਹੀਂ, ਮੈਨੂੰ ਕਹਿਣਾ ਤਾਂ ਮੈਂ ਕਿਹਾ।
ਇਹੋ ਤੇ ਗੱਲ ਆ ਵੀ ਤੂੰ ਕਿੰਨਾ ਬੋਲਦੀ ਹੋਵੇਂਗੀ।
ਮੈਂ ਜਮਾ ਨਹੀਂ ਬੋਲਦੀ, ਬੋਲਦੀ ਮੈਂ ਘਰੇ।
ਨਾ ਨਾ, ਤੂੰ ਨੀ ਬੋਲਦੀ।
I am ਸ਼ਾਂਤ, ਸ਼ਾਂਤ ਬੱਚਾ।
ਚੱਲ ਠੀਕ ਆ, ਓਕੇ, ਮਿਲਦੇ ਹੁਣ ਘਰੇ ਆ ਕੇ।
ਥੋੜੀ ਜਿਹੀ ਅੱਗੇ ਜਾ ਕੇ ਹੋਰ
ਬਸ ਆਵੇ ਪਹਾੜਾਂ 'ਚ ਆ ਗਏ ਆਪਾਂ, ਪਹਾੜ ਆ ਗਏ ਘੇਰੇ ਤੋਂ, ਪਹਾੜਾਂ 'ਚ ਆ ਗਏ ਆਪਾਂ।
ਪਹਾੜਾਂ 'ਚ ਨਹੀਂ, ਪਹਾੜੀ ਇਲਾਕੇ 'ਚ।
ਪਹਾੜਾਂ 'ਚ ਪਹਾੜ ਹੀ ਆਏ ਕਿੱਡੇ ਕਿੱਡੇ ਤਾਂ ਪਹਾੜ ਆ। ਆ ਪਹੁੰਚਣ ਹੀ ਵਾਲੇ ਆਪਾਂ ਬਸ।
ਇੱਥੇ ਨੈਟਵਰਕ ਬੜਾ ਇਸ਼ੂ ਰਹਿੰਦਾ ਇੱਥੇ।
ਇਹ ਕੋਈ
ਇਹ ਮੇਰੇ ਖਿਆਲ ਨਾਲ ਆਪਾਂ ਰੋਪੜ ਆ ਚੁੱਕੇ ਆ। ਰੋਪੜ ਦਾ ਏਰੀਆ ਹੀ ਇਹ ਆ। ਯੂਨੀਵਰਸਿਟੀ ਰੋਪੜ ਹੀ ਆਉਂਦੀ ਹੁੰਦੀ ਹੈ
ਠੀਕ ਆ,
ਸ਼ਾਇਦ, ਬਾਕੀ ਆਮ not confirm.
ਪਹੁੰਚ ਜਾਣਾ ਕੋਈ ਨਹੀਂ ਛੇਤੀ।
ਕਿਆ ਪਤਾ ਕਰਦਾ, ਮੈਂ ਤਾਂ ਥੱਕ ਗਿਆ ਬੈਠੇ ਬੈਠੇ।
ਸੌ ਜਾ, ਤੈਨੂੰ ਆਖਣ ਤੇ ਡਿਆ ਸੌ ਜਾ, ਤੂੰ ਸੁੱਤੀ।
ਨਹੀਂ, ਉਹ ਤਾਂ ਸੌਂ ਗਿਆ। ਬੜੀ ਮਸਤੀ, ਬੜੀ ਮਸਤੀ ਚ ਸੁੱਤਾ ਪਿਆ ਉਹ।
ਉਹਨੇ ਨੀਂਦ ਪੂਰੀ ਕਰ ਲੈਣੀ ਆ। ਚੰਗਾ ਆ।
ਰੋਪੜ ਆ ਗਏ ਆਪਾਂ, ਦੇਖੋ ਪਹਾੜ ਕਿੰਨੇ ਉੱਚੇ ਉੱਚੇ ਆ ਨਾ, ਕਈ ਤਾਂ ਖੁਰਚੇ ਹੀ ਪਏ ਵਿਚਾਰੇ ਜਮਾਂ ਹੀ।
ਹਾਂ
ਇੱਥੇ ਮਹਾਰਾਜਾ ਰਣਜੀਤ ਦੀ ਚੌਂਕੀ ਵੀ ਆਉਂਦੀ ਹੁੰਦੀ ਹੈ।
ਠੀਕ।
ਨੀਂਦ ਪੂਰੀ ਮੈਂ ਪੂਰੀ ਕਿੱਦਾਂ ਅੱਖਾਂ ਸਜਾਈਆਂ ਪਈਆਂ ਏ।
ਤੇ ਹੋਰ
ਤੁਸੀਂ ਤਾਂ ਨਹੀਂ ਸੌਣਾ? ਓਕੇ ਜੀ।
ਬਾਬਾ ਜੀ ਸਿੱਧਾ ਹੀ ਹੋਣਾ।
ਹੂੰ ਸਿੱਧਾ। ਕਿੰਨਾ ਜਾਮ ਲੱਗਿਆ ਵਾ ਇਹ ਦੂਰ ਦੂਰ ਤੱਕ ਰੋਪੜ।
ਹੂੰ ਉਹ ਸੜਕ ਬਣਦੀ ਨਾ ਪਰਲੀ, ਉਹ ਬੰਦ ਕੀਤੀ ਉਹਨਾਂ ਸੜਕ,
ਹੂੰ ਇੰਨਾ ਜਾਮ,
ਤਾਂ ਕਰਕੇ ਇੱਧਰ ਜਾਮ ਲੱਗਾ।
ਹੱਦਾ ਤਾਂ ਨਾ ਬੰਦਾ ਜਾਮ 'ਚ ਬਹਿ ਕੇ ਵੀ ਬੋਰ ਹੋਣ ਲੱਗ ਜਾਂਦਾ ਏ।
ਹੂੰ
ਮੈਂ ਮੈਂ ਤੈਨੂੰ ਤਾਂ ਹੀ ਕਹਿ ਰਹੀ ਵੀ ਮੈਨੂੰ ਚਲਾ ਲੈਣ ਦੋ ਥੋੜੀ ਜੀ।
ਚਲਾ ਲਾ।
ਲਿਆਓ ਦੇ ਦੋ।
ਚੰਗਾ,
ਲੱਗੀ ਭੁੱਖ? ਕਿੱਦਾਂ ਅੱਖ ਚਲਾਈ ਫਿਰ ਫਿਰੀ ਹੈ ਹੈ ਹੋਰ
ਵਧੀਆ। ਲੈ ਮੈਡਮ, ਪਹੁੰਚ ਗਏ ਆਪਾਂ ਤੇਰੇ ਸ਼ਹਿਰ ਕਰਾਲੀ। ਹੈਂ, ਥੱਕ ਗਈ?
ਮੈਂ ਤਾਂ ਥੱਕ ਗਈ,
ਜਗਰੂ ਉੱਠ ਪਿਆ ਤੂੰ?
ਵਾਲੀ ਦੂਰ ਹੈ, ਇੰਨੀ ਦੂਰ ਵੀ ਨਹੀਂ ਹੋਣਾ ਚਾਹੀਦਾ।
ਉਦੋਂ ਨਾ ਕਰ ਦੇਣੀ ਫਿਰ ਮਾਸੀ ਨੂੰ।
ਕਿਉਂ ਕਰ ਦਿੰਦੀ?
ਆਹੋ, ਉਦੋਂ ਨਾ ਕਰ ਦਿੰਦੀ ਤੇ ਇਹ ਚ ਕਿਹੜੀ ਗੱਲ ਏ।
ਜਮਾ ਵੀ ਨਹੀਂ।
ਹਾਂ, ਆਪੇ ਨਹੀਂ ਲੇਟ, ਇੰਨੀ ਦੂਰ, ਇੰਨੀ ਦੂਰ, ਇੰਨੀ ਦੂਰ। ਟੂਰਨਾਮੈਂਟ ਚੱਲਦਾ ਫੁੱਟਬਾਲ ਦਾ, ਖੇਡਣਾ ਵਾ ਦਸ ਮਿੰਟ ਜਾ ਕੇ।
ਜਾਓ ਖੇਡੋ, ਖੇਡਿਓ, ਮੁੜ ਕੇ ਮੈਨੂੰ ਕਹੋਗੇ ਮੈਂ ਥੱਕ ਗਿਆ।
ਹੈਂ, ਹਾਂ, ਥੱਕਣਾ ਹੀ ਆ।
ਚਲੋ ਜੀ, ਮਿਲਦੇ ਹਾਂ ਘਰੇ ਜਾ ਕੇ। ਹੁਣ ਗਾੜੀ ਬਣਾਉ ਮੈਡਮ ਬਲੌਗ।
ਮੈਂ ਤੇ ਨਹੀਂ ਬਣਾਉਂਦੀ, ਮੈਨੂੰ ਸ਼ਰਮ ਆਉਂਦੀ ਹੈ, ਮੈਨੂੰ ਸ਼ਰਮ ਆਉਂਦੀ ਹੈ।
ਤੈਨੂੰ ਹੀ ਬਣਾਉਣਾ ਪੈਣਾ, ਸ਼ਰਮ ਸ਼ਰਮ ਕੋਈ ਨਹੀਂ ਹੁੰਦੀ। ਹਾਂਜੀ, ਪਹੁੰਚ ਗਏ ਜੀ। ਆਵੇ ਮੋੜ ਮੋੜ ਲੱਗੇ ਤੁਹਾਡਾ।
ਨਹੀਂ ਆਂਦੀ।
ਮੋੜ ਤੇ ਮੁੜਨ ਲੱਗੇ, ਉਹਨਾਂ ਦਾ ਨਹੀਂ ਨਾ ਪਤਾ ਵੀ ਉਹਨਾਂ ਨੇ ਨਹੀਂ ਸਾਹਮਣੇ ਹੀ ਹੈ।
ਉਹ ਰੋਹਨ ਭਾਈ ਫਿਰਦਾ ਸਾਈਕਲ, ਉਹ ਸਾਈਕਲ ਭਜਾਈ ਫਿਰਦਾ ਰੋਹਨ।
ਇਹ ਕਿਹਦਾ ਸਾਈਕਲ ਹੈ?
ਪਤਾ ਨਹੀਂ ਹੋਊਗਾ ਕਿਸੇ ਦਾ, ਮੈਨੂੰ ਕਾ ਪਤਾ ਹੁਣ।
ਉਹ ਵੀ ਮੰਮੀ ਆ।
ਹੈ।
ਉਹ ਵੀ ਉਹ ਵੀ ਲਾਗੇ ਗੁਆਂਢੀ ਵੇਖਣ ਪੈਂਦਾ।
ਗੁਆਂਢੀਆਂ ਨੇ ਦੇਖਣਾ ਹੀ ਹੈ ਤੇ ਮਿਲਾ। ਗਰਮੀ ਗਰਮੀ ਹੈ।